ਮਜ਼ਦੂਰਾਂ ਤੇ ਗਰੀਬਾਂ ਦੇ ਹੱਥੋਂ ਰਾਸ਼ਨ ਖੋਹਣ ਵਾਲਿਓ, ਥੋੜੀ ਬਹੁਤੀ ਸ਼ਰਮ ਕਰੋ। Punjab ਵਿੱਚ ਪਿਛਲੇ ਦਿਨੀ ਹੜ੍ਹਾਂ ਨੇ ਜੋ ਤਬਾਹੀ ਮਚਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਗਰੀਬਾਂ ਮਜ਼ਦੂਰਾਂ ਦੇ ਘਰ ਜਿਹੜੇ ਆ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਨਾਲ ਢਹਿ ਢੇਰੀ ਹੋ ਗਏ, ਰੁਜ਼ਗਾਰ ਬੰਦ ਹੋ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀਬਾੜੀ ਕਰ ਰਹੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ। ਪੰਜਾਬੀਆਂ ਨੇ ਬਹੁਤ ਸਹਿਯੋਗ ਕੀਤਾ ਇੱਕ ਦੂਜੇ ਦਾ, ਦੇਸ਼ ਪ੍ਰਦੇਸ਼ ਤੋਂ ਲੋਕਾਂ ਨੇ ਔਰ ਸੰਤਾਂ ਮਹਾਂਪੁਰਸ਼ਾਂ ਨੇ ਵੀ ਬੜਾ ਵੱਡਾ, ਧਾਰਮਿਕ ਸਥਾਨਾਂ ਨੇ ਵੀ ਬਹੁਤ ਯੋਗਦਾਨ ਪਾਇਆ। ਪਰ ਉੱਥੇ ਹੀ ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਜਾਤੀ ਹੰਕਾਰੀ ਲੋਕਾਂ ਦੇ ਵੱਲੋਂ, ਜਿਨ੍ਹਾਂ ਨੂੰ ਬੜਾ ਆਪਣੀ ਜਾਤ ਦਾ ਹੰਕਾਰ ਆ, ਜਿਨ੍ਹਾਂ ਦੇ ਧੌਣ 'ਚ ਜਾਤ ਦੇ ਕੀਲੇ ਫਸੇ ਹੋਏ ਆ, ਉਹਨਾਂ ਲੋਕਾਂ ਨੇ ਗਰੀਬਾਂ ਮਜ਼ਦੂਰਾਂ ਦਾ ਕਾਫੀ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਮਾੜੀ ਗੱਲ ਆ। ਅਗਰ ਕਿਸੇ ਗਰੀਬ ਮਜ਼ਦੂਰ ਨੇ ਥੋੜਾ ਰਾਸ਼ਨ ਲੈ ਵੀ ਲਿਆ ਤੇ ਬਾਈ ਤੁਹਾਨੂੰ ਤਕਲੀਫ। ਮਜ਼ਦੂਰਾਂ ਤੇ ਗਰੀਬਾਂ ਦੇ ਹੱਥੋਂ ਰਾਸ਼ਨ ਖੋਹਣ ਵਾਲਿਓ, ਥੋੜੀ ਬਹੁਤੀ ਸ਼ਰਮ ਕਰੋ। Punjab ਵਿੱਚ ਪਿਛਲੇ ਦਿਨੀ ਹੜ੍ਹਾਂ ਨੇ ਜੋ ਤਬਾਹੀ ਮਚਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਗਰੀਬਾਂ ਮਜ਼ਦੂਰਾਂ ਦੇ ਘਰ ਜਿਹੜੇ ਆ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਨਾਲ ਢਹਿ ਢੇਰੀ ਹੋ ਗਏ, ਰੁਜ਼ਗਾਰ ਬੰਦ ਹੋ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀਬਾੜੀ ਕਰ ਰਹੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ। ਪੰਜਾਬੀਆਂ ਨੇ ਬਹੁਤ ਸਹਿਯੋਗ ਕੀਤਾ ਇੱਕ ਦੂਜੇ ਦਾ, ਦੇਸ਼ ਪ੍ਰਦੇਸ਼ ਤੋਂ ਲੋਕਾਂ ਨੇ ਔਰ ਸੰਤਾਂ ਮਹਾਂਪੁਰਸ਼ਾਂ ਨੇ ਵੀ ਬੜਾ ਵੱਡਾ, ਧਾਰਮਿਕ ਸਥਾਨਾਂ ਨੇ ਵੀ ਬਹੁਤ ਯੋਗਦਾਨ ਪਾਇਆ। ਪਰ ਉੱਥੇ ਹੀ ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਜਾਤੀ ਹੰਕਾਰੀ ਲੋਕਾਂ ਦੇ ਵੱਲੋਂ, ਜਿਨ੍ਹਾਂ ਨੂੰ ਬੜਾ ਆਪਣੀ ਜਾਤ ਦਾ ਹੰਕਾਰ ਆ, ਜਿਨ੍ਹਾਂ ਦੇ ਧੌਣ 'ਚ ਜਾਤ ਦੇ ਕੀਲੇ ਫਸੇ ਹੋਏ ਆ, ਉਹਨਾਂ ਲੋਕਾਂ ਨੇ ਗਰੀਬਾਂ ਮਜ਼ਦੂਰਾਂ ਦਾ ਕਾਫੀ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਮਾੜੀ ਗੱਲ ਆ। ਅਗਰ ਕਿਸੇ ਗਰੀਬ ਮਜ਼ਦੂਰ ਨੇ ਥੋੜਾ ਰਾਸ਼ਨ ਲੈ ਵੀ ਲਿਆ ਤੇ ਬਾਈ ਤੁਹਾਨੂੰ ਤਕਲੀਫ। ਮਜ਼ਦੂਰਾਂ ਤੇ ਗਰੀਬਾਂ ਦੇ ਹੱਥੋਂ ਰਾਸ਼ਨ ਖੋਹਣ ਵਾਲਿਓ, ਥੋੜੀ ਬਹੁਤੀ ਸ਼ਰਮ ਕਰੋ। Punjab ਵਿੱਚ ਪਿਛਲੇ ਦਿਨੀ ਹੜ੍ਹਾਂ ਨੇ ਜੋ ਤਬਾਹੀ ਮਚਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਗਰੀਬਾਂ ਮਜ਼ਦੂਰਾਂ ਦੇ ਘਰ ਜਿਹੜੇ ਆ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਨਾਲ ਢਹਿ ਢੇਰੀ ਹੋ ਗਏ, ਰੁਜ਼ਗਾਰ ਬੰਦ ਹੋ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀਬਾੜੀ ਕਰ ਰਹੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ। ਪੰਜਾਬੀਆਂ ਨੇ ਬਹੁਤ ਸਹਿਯੋਗ ਕੀਤਾ ਇੱਕ ਦੂਜੇ ਦਾ, ਦੇਸ਼ ਪ੍ਰਦੇਸ਼ ਤੋਂ ਲੋਕਾਂ ਨੇ ਔਰ ਸੰਤਾਂ ਮਹਾਂਪੁਰਸ਼ਾਂ ਨੇ ਵੀ ਬੜਾ ਵੱਡਾ, ਧਾਰਮਿਕ ਸਥਾਨਾਂ ਨੇ ਵੀ ਬਹੁਤ ਯੋਗਦਾਨ ਪਾਇਆ। ਪਰ ਉੱਥੇ ਹੀ ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਜਾਤੀ ਹੰਕਾਰੀ ਲੋਕਾਂ ਦੇ ਵੱਲੋਂ, ਜਿਨ੍ਹਾਂ ਨੂੰ ਬੜਾ ਆਪਣੀ ਜਾਤ ਦਾ ਹੰਕਾਰ ਆ, ਜਿਨ੍ਹਾਂ ਦੇ ਧੌਣ 'ਚ ਜਾਤ ਦੇ ਕੀਲੇ ਫਸੇ ਹੋਏ ਆ, ਉਹਨਾਂ ਲੋਕਾਂ ਨੇ ਗਰੀਬਾਂ ਮਜ਼ਦੂਰਾਂ ਦਾ ਕਾਫੀ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਮਾੜੀ ਗੱਲ ਆ। ਅਗਰ ਕਿਸੇ ਗਰੀਬ ਮਜ਼ਦੂਰ ਨੇ ਥੋੜਾ ਰਾਸ਼ਨ ਲੈ ਵੀ ਲਿਆ ਤੇ ਬਾਈ ਤੁਹਾਨੂੰ ਤਕਲੀਫ।
ਮਜ਼ਦੂਰਾਂ ਤੇ ਗਰੀਬਾਂ ਦੇ ਹੱਥੋਂ ਰਾਸ਼ਨ ਖੋਹਣ ਵਾਲਿਓ ਥੋੜੀ ਬਹੁਤੀ ਸ਼ਰਮ ਕਰੋ। Punjab ਵਿੱਚ ਪਿਛਲੇ ਦਿਨੀ ਹੜ੍ਹਾਂ ਨੇ ਜੋ ਤਬਾਹੀ ਮਚਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਗਰੀਬਾਂ ਮਜ਼ਦੂਰਾਂ ਦੇ ਘਰ ਜਿਹੜੇ ਆ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਨਾਲ ਢਹਿ ਢੇਰੀ ਹੋ ਗਏ, ਰੁਜ਼ਗਾਰ ਬੰਦ ਹੋ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀਬਾੜੀ ਕਰ ਰਹੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ। ਪੰਜਾਬੀਆਂ ਨੇ ਬਹੁਤ ਸਹਿਯੋਗ ਕੀਤਾ ਇੱਕ ਦੂਜੇ ਦਾ, ਦੇਸ਼ ਪ੍ਰਦੇਸ਼ ਤੋਂ ਲੋਕਾਂ ਨੇ ਔਰ ਸੰਤਾਂ ਮਹਾਂਪੁਰਸ਼ਾਂ ਨੇ ਵੀ ਬੜਾ ਵੱਡਾ, ਧਾਰਮਿਕ ਸਥਾਨਾਂ ਨੇ ਵੀ ਬਹੁਤ ਯੋਗਦਾਨ ਪਾਇਆ। ਪਰ ਉੱਥੇ ਹੀ ਕੁਝ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਜਾਤੀ ਹੰਕਾਰੀ ਲੋਕਾਂ ਦੇ ਵੱਲੋਂ, ਜਿਨ੍ਹਾਂ ਨੂੰ ਬੜਾ ਆਪਣੀ ਜਾਤ ਦਾ ਹੰਕਾਰ ਆ, ਜਿਨ੍ਹਾਂ ਦੇ ਧੌਣ 'ਚ ਜਾਤ ਦੇ ਕੀਲੇ ਫਸੇ ਹੋਏ ਆ, ਉਹਨਾਂ ਲੋਕਾਂ ਨੇ ਗਰੀਬਾਂ ਮਜ਼ਦੂਰਾਂ ਦਾ ਕਾਫੀ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਮਾੜੀ ਗੱਲ ਆ। ਅਗਰ ਕਿਸੇ ਗਰੀਬ ਮਜ਼ਦੂਰ ਨੇ ਥੋੜਾ ਰਾਸ਼ਨ ਲੈ ਵੀ ਲਿਆ ਤੇ ਬਾਈ ਤੁਹਾਨੂੰ ਤਕਲੀਫ।